ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਮਾਂ ਛੋਲਿਆਂ ਦੀ ਦਾਲ। ਇਹ ਆਪਣੇ ਕੋਲੇ ਦਲੇ ਹੋਏ ਮਾਂ ਛੋਲੇ ਨੇ ਤੇ ਨਾਲ ਪਾਵਾਂਗੇ ਆਪਾਂ ਰਾਜਮਾ। ਅੱਧੀ ਕੌਲੀ ਆਪਾਂ ਰਾਜਮਾ ਦੀ ਪਾਵਾਂਗੇ ਤੇ ਇੱਕ ਕੌਲੀ ਦਲੇ ਹੋਏ ਮਾਂ ਛੋਲਿਆਂ ਦੀ ਦਾਲ ਦੇ। ਬਹੁਤ ਹੀ ਵਧੀਆ ਤੇ ਟੇਸਟੀ ਇਹ ਦਾਲ ਬਣਾ ਕੇ ਆਪਾਂ ਤਿਆਰ ਕਰਾਂਗੇ ਤੇ ਦਾਲ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ। ਤੇ ਕੁੱਕਰ ਦੇ ਵਿੱਚ ਆਪਾਂ ਹੁਣ ਪਾਏ ਨੇ ਚਾਰ ਪੰਜ ਗਲਾਸ ਪਾਣੀ ਦੇ ਤੇ ਦਾਲ ਤੇ ਰਾਜਮਾ ਨੂੰ ਆਪਾਂ ਚੰਗੀ ਤਰ੍ਹਾਂ ਧੋਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੱਤਾ ਹੈ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚਾ ਨਮਕ ਦਾ। ਆਪਾਂ ਇਹਦੇ ਵਿੱਚ ਕੋਈ ਵੀ ਜ਼ਿਆਦਾ ਮਸਾਲੇ ਐਡ ਨਹੀਂ ਕਰਨੇ ਹੈਗੇ, ਬਾਕੀ ਸਾਰੇ ਮਸਾਲੇ ਆਪਾਂ ਤੜਕੇ ਦੇ ਵਿੱਚ ਯੂਜ਼ ਕਰਾਂਗੇ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾਈ ਆਪਾਂ ਇਹਦੇ ਵਿੱਚ ਹਲਦੀ। ਹੁਣ ਆਪਾਂ ਕੁੱਕਰ ਨੂੰ ਕਰਾਂਗੇ ਬੰਦ ਤੇ ਇਹਦੀਆਂ ਵਜਾਵਾਂਗੇ ਟੋਟਲ ਪੰਜ ਛੇ ਵਿਸਲਾਂ। ਬਹੁਤ ਹੀ ਜ਼ਿਆਦਾ ਤੇ ਟੇਸਟੀ ਤੇ ਬਹੁਤ ਹੀ ਲਾਜਵਾਬ ਇਹ ਦਾਲ ਬਣ ਕੇ ਤਿਆਰ ਹੋ ਗਈ। ਲਓ ਜੀ, ਪੰਜ ਛੇ ਵਿਸਲਾਂ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ, ਦਾਲ ਆਪਣੀ ਬਣ ਕੇ ਬਿਲਕੁਲ ਰੈਡੀ ਆ। ਆਪਾਂ ਇਹਦੀ ਦੀ ਕੋਈ ਵੀ ਵਿਸਲ ਨਹੀਂ ਕੱਢੀ ਸੀ, ਠੀਕ ਹੈ ਜੀ। ਦਾਲ ਬਿਲਕੁਲ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ, ਤੇ ਚੰਗੀ ਤਰ੍ਹਾਂ ਘੁਲ ਚੁੱਕੀ ਆ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਸਾਈਡ ਤੇ ਤੇ ਕਰਦੇ ਹਾਂ ਤਿਆਰੀ ਤੜਕੇ ਦੀ। ਲਓ ਜੀ, ਤੜਕੇ ਵਾਸਤੇ ਆਪਾਂ ਲੰਬੇ ਲੰਬੇ ਪਿਆਜ਼ ਕੱਟੇ ਨੇ, ਟਮਾਟਰ, ਹਰੀਆਂ ਮਿਰਚਾਂ, ਅਦਰਕ, ਲਸਣ, ਤੇਜ਼ ਪੱਤਾ, ਲਾਲ ਮਿਰਚ ਸੁੱਕੀ ਹੋਈ ਤੇ ਆਪਾਂ ਕੜੀ ਪੱਤਾ, ਠੀਕ ਆ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਦੇਸੀ ਘਿਓ। ਦੇਸੀ ਘਿਓ ਦਾ ਤੜਕਾ ਲਗਾ ਕੇ ਆਪਾਂ ਦਾਲ ਨੂੰ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕੜਛੀ ਦੇਸੀ ਘਿਓ ਦੀ ਪਾਈ ਹੈ, ਨਾਲ ਹੀ ਪਾਤਾ ਤੇਜ਼ ਪੱਤਾ, ਸੁੱਕੀਆਂ ਹੋਈਆਂ ਲਾਲ ਮਿਰਚਾਂ, ਥੋੜ੍ਹਾ ਜਿਹਾ ਪਾਇਆ ਆਪਾਂ ਇਹਦੇ ਵਿੱਚ ਕੜੀ ਪੱਤਾ ਤੇ ਨਾਲ ਹੀ ਪਾ ਦਾਂਗੇ ਆਪਾਂ ਅਦਰਕ ਲਸਣ ਬਰੀਕ ਬਰੀਕ ਕੱਟ ਕੇ। ਇੱਕ ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ, ਠੀਕ ਆ ਜੀ। ਬਹੁਤ ਹੀ ਜ਼ਿਆਦਾ ਟੇਸਟੀ ਮਸਾਲੇਦਾਰ ਆਪਾਂ ਇਹ ਦਾਲ ਬਣਾ ਕੇ ਤਿਆਰ ਕਰਦੇ ਪਏ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਆਪਾਂ ਲੰਮਾ ਲੰਬਾ ਸਾਈਜ਼ 'ਚ ਕੱਟ ਲਿਆ ਸੀ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰਾਂਗੇ ਤੇ ਨਾਲ ਹੀ ਪਾਤੀਆਂ ਆਪਾਂ ਤਿੰਨ ਚਾਰ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਆਪਣਾ ਮਸਾਲਾ ਬਹੁਤ ਵਧੀਆ ਬਣਾ ਕੇ ਆਪਾਂ ਤੜਕੇ ਨੂੰ ਤਿਆਰ ਕਰਨਾ ਹੈਗਾ। ਬਿਲਕੁਲ ਬਰਾਊਨ ਪਿਆਜ਼ ਆਪਣੇ ਬਿਲਕੁਲ ਵੀ ਵਾਈਟ ਨਹੀਂ ਹੋਣੀ ਚਾਹੀਦੀ, ਬਿਲਕੁਲ ਬਰਾਊਨ ਪਿਆਜ਼ ਹੋ ਕੇ ਆਪਾਂ ਉਹ ਜਿਕਰੀ ਨੂੰ ਚੰਗੀ ਤਰ੍ਹਾਂ ਪਕਾਉਣਾ, ਠੀਕ ਹੈ ਜੀ। ਲਓ ਜੀ, ਗੈਸ ਆਪਣਾ ਮੀਡੀਅਮ ਆ, ਮੀਡੀਅਮ ਗੈਸ ਤੇ ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਥਾ ਹਿੱਸਾ ਹਿੰਗ ਦਾ। ਹਿੰਗ ਤੁਸੀਂ ਜ਼ਰੂਰ ਪਾਇਓ, ਹਿੰਗ ਦਾ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਦਾਲ ਬਣ ਕੇ ਤਿਆਰ ਹੁੰਦੀ ਹੈ। ਤੇ ਚੌਥਾ ਹਿੱਸਾ ਪਾਇਆ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਚੌਥਾ ਹਿੱਸਾ ਇਹਦੇ ਵਿੱਚ ਹਲਕਾ ਜਿਹਾ ਜੀਰਾ। ਆਪਾਂ ਹਰ ਥੋੜ੍ਹਾ ਥੋੜ੍ਹਾ ਸਮਾਨ ਪਾ ਕੇ ਤਿਆਰ ਕਰਾਂਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਪਾਈਏ ਆਪਾਂ ਇਹਦੇ ਵਿੱਚ ਅਜਵਾਇਣ ਤੇ ਹੁਣ ਆਪਾਂ ਇਹਨੂੰ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਸ ਤਰੀਕੇ ਦੇ ਨਾਲ ਤੇ ਨਾਲ ਦੀ ਨਾਲ ਇਹਨੂੰ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਆਪਾਂ ਪਕਾਉਣਾ ਹੈ। ਬਹੁਤ ਵਧੀਆ ਤੜਕਾ ਬਣਾ ਕੇ ਆਪਾਂ ਦਾਲ ਦਾ ਤਿਆਰ ਕਰਾਂਗੇ। ਇੰਨੀ ਵਧੀਆ ਤੇ ਟੇਸਟੀ ਇਹ ਦਾਲ ਬਣ ਕੇ ਤਿਆਰ ਹੋਊਗੀ ਰਾਜਮਾਂਹ ਤੇ ਦਲੇ ਹੋਏ ਮਾਂਹ ਛੋਲਿਆਂ ਦੀ ਕਿ ਤੁਸੀਂ ਇੱਕ ਵਾਰੀ ਨਹੀਂ, ਬਾਰ-ਬਾਰ ਬਣਾ ਕੇ ਖਾਓਗੇ। ਲਓ ਜੀ, ਹੁਣ ਆਪਣੇ ਪਿਆਜ਼ ਬਰਾਊਨ ਹੋ ਚੁੱਕੇ ਸੀ ਤੇ ਆਪਾਂ ਇੱਕ ਚਮਚਾ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮੈਸ਼ ਕਰਕੇ ਸੁੱਕਾ ਧਨੀਆ ਨੂੰ ਪਾਇਆ, ਠੀਕ ਆ ਜੀ। ਜੇ ਤੁਸੀਂ ਇਹਨੂੰ ਕੁੱਟ ਕੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਵੇਂ ਵੀ ਪਾ ਸਕਦੇ ਹੋ। ਇਸ ਤਰੀਕੇ ਦੇ ਨਾਲ ਦਾਲ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੋਰ ਵੀ ਆਊਗਾ।
ਲਓ ਜੀ, ਆਪਾਂ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਨਮਕ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਨੂੰ ਮਾੜਾ ਜਿਹਾ ਹਿਲਾ ਕੇ, ਜ਼ਿਆਦਾ ਨਹੀਂ ਆਪਾਂ ਇਹਨੂੰ ਹਿਲਾਉਣਾ, ਥੋੜ੍ਹਾ ਜਿਹਾ ਹਿਲਾ ਕੇ ਨਾਲ ਹੀ ਇਹਦੇ ਵਿੱਚ ਆਪਾਂ ਕਰਾਂਗੇ ਟਮਾਟਰ ਐਡ। ਬਹੁਤ ਹੀ ਵਧੀਆ ਤੇ ਟੇਸਟੀ ਦਾਲ ਜਿਹੜੀ ਆਪਾਂ ਘਰ ਦੇ ਵਿੱਚ ਚਾਵਲ ਦੇ ਨਾਲ ਬਣਾ ਕੇ ਖਾਓ, ਰੋਟੀ ਨਾਲ ਖਾਓ, ਬਹੁਤ ਹੀ ਵਧੀਆ ਲੱਗਦੀ ਹੈ, ਬਹੁਤ ਹੀ ਜ਼ਿਆਦਾ ਟੇਸਟੀ। ਲਓ ਜੀ, ਹੁਣ ਆਪਾਂ ਤੇਜ਼ ਪੱਤੇ ਨੂੰ ਬਾਹਰ ਕੱਢ ਦਾਂਗੇ ਕਿਉਂਕਿ ਇਹਨੇ ਆਪਣਾ ਕੰਮ ਕਰ ਦਿੱਤਾ ਹੈ ਤੇ ਇਹਨੂੰ ਆਪਾਂ ਹੁਣ ਬਾਹਰ ਕੱਢ ਦਾਂਗੇ। ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਟਮਾਟਰ। ਤੇ ਆਪਣੇ ਪਿਆਜ਼ ਬਹੁਤ ਵਧੀਆ ਬਰਾਊਨ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਇਹ 'ਚ ਕੱਚਾਪਨ ਨਹੀਂ ਹੈ। ਇਸ ਤਰੀਕੇ ਦੇ ਹੀ ਆਪਾਂ ਨੂੰ ਚਾਹੀਦੇ ਸੀ। ਦੋ ਕੱਟੇ ਹੋਏ ਬਰੀਕ ਪਾਏ ਆਪਾਂ ਇਹਦੇ ਵਿੱਚ ਟਮਾਟਰ ਤੇ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਮਿਕਸ ਕਰਾਂਗੇ। ਜਦੋਂ ਵੀ ਤੁਸੀਂ ਇਹਦੇ ਵਿੱਚ ਲਾਲ ਮਿਰਚ ਜਾਂ ਹਲਦੀ ਨੂੰ ਐਡ ਕਰ ਦੋਗੇ ਤਾਂ ਆਪਣੇ ਪਿਆਜ਼ ਖੜ੍ਹੇ ਖੜ੍ਹੇ ਰਹਿਣਗੇ। ਜਦੋਂ ਵੀ ਜੇ ਤੁਸੀਂ ਪਿਆਜ਼ ਨੂੰ ਚੰਗੀ ਤਰ੍ਹਾਂ ਘੋਲਣਾ ਚਾਹੁੰਦੇ ਹੋ ਟਮਾਟਰਾਂ ਦੇ ਵਿੱਚ, ਤੇ ਟਮਾਟਰ ਤੇ ਪਿਆਜ਼ਾਂ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਨਮਕ ਹੀ ਐਡ ਕਰਿਓ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਦਾਂਗੇ ਇਸ ਤਰੀਕੇ ਦੇ ਨਾਲ ਤੇ ਮੀਡੀਅਮ ਗੈਸ ਤੇ ਬੜਾ ਵਧੀਆ ਮਸਾਲਾ ਬਣ ਕੇ ਤਿਆਰ ਹੋ ਚੁੱਕਿਆ। ਚੌਥਾ ਹਿੱਸਾ ਪਾਇਆ ਆਪਾਂ ਲਾਲ ਮਿਰਚ ਦਾ ਤੇ ਹੁਣ ਆਪਾਂ ਇੱਕ ਚਮਚਾ ਤੋਂ ਘੱਟ ਪਾਈ ਇਹਦੇ ਵਿੱਚ ਹਲਦੀ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਕਸ਼ਮੀਰੀ ਲਾਲ ਮਿਰਚ ਦਾ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬਹੁਤ ਹੀ ਵਧੀਆ ਟੇਸਟੀ ਘਰ ਦਾ ਬਣਿਆ ਹੋਇਆ ਗਰਮ ਮਸਾਲਾ। ਤੇ ਹੁਣ ਇਹ ਸਾਰੇ ਸਮਾਨ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਮਿਕਸ। ਲਓ ਜੀ, ਥੋੜ੍ਹਾ ਥੋੜ੍ਹਾ ਆਪਾਂ ਨਮਕ ਤੇ ਹਲਦੀ ਆਪਾਂ ਦਾਲ ਦੇ ਵਿੱਚ ਵੀ ਐਡ ਕੀਤੇ ਸੀ, ਤੁਸੀਂ ਇਸ ਗੱਲ ਦਾ ਪਲੀਜ਼ ਧਿਆਨ ਰੱਖਿਓ ਤਾਂ ਕਿ ਨਮਕ ਆਪਣਾ ਜ਼ਿਆਦਾ ਨਾ ਹੋਵੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਸ ਤਰੀਕੇ ਦੇ ਨਾਲ ਤੇ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਮਸਾਲਿਆਂ ਨੂੰ ਪਕਾਵਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਹੇ। ਇੱਕ ਕੜਛੀ ਪਾਣੀ ਦੀ ਪਾ ਕੇ ਹੁਣ ਆਪਾਂ ਮਸਾਲੇ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਪਕਾਵਾਂਗੇ ਤਾਂ ਕਿ ਇਹਦੀ ਬਹੁਤ ਹੀ ਵਧੀਆ ਤਰਕਾਰੀ ਜਿਹੀ ਆ ਜੇ ਤੇ ਬਹੁਤ ਹੀ ਟੇਸਟੀ ਟੇਸਟੀ ਦਾਲ ਬਣ ਕੇ ਆਪਣੀ ਤਿਆਰ ਹੋਵੇ। ਲਓ ਜੀ, ਇੱਕ ਮਿੰਟ ਲਈ ਆਪਾਂ ਇਹਨੂੰ ਹੁਣ ਮੀਡੀਅਮ ਗੈਸ ਤੇ ਢੱਕ ਕੇ ਪਕਾਵਾਂਗੇ ਤਾਂ ਕਿ ਬਹੁਤ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋ ਜਾਏ। ਲਓ ਜੀ, ਇੱਕ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਪਕਾ ਲਿਆ ਸੀ। ਤੁਸੀਂ ਦੇਖ ਸਕਦੇ ਹੋ ਤੜਕਾ ਬਣ ਕੇ ਬਹੁਤ ਵਧੀਆ ਆਪਣਾ ਰੈਡੀ ਹੋ ਚੁੱਕਿਆ। ਇਹਦੀ ਸਮੈਲ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ, ਬਹੁਤ ਜ਼ਿਆਦਾ ਤੇ ਟੇਸਟੀ, ਸਾਰੇ ਘਰ ਦੇ ਵਿੱਚ ਤੁਹਾਡੇ ਫੈਲ ਜਾਣੀ ਹੈ, ਇੰਨੀ ਵਧੀਆ ਇਹ ਦਾਲ ਬਣ ਕੇ ਤਿਆਰ ਹੋ ਰਹੀ ਹੈ। ਲਓ ਜੀ, ਮਸਾਲਾ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਉਹਨੇ ਸਾਰਾ ਘਿਓ ਛੱਡ ਦਿੱਤਾ ਹੈ ਜੋ ਵੀ ਆਪਾਂ ਪਾਇਆ ਸੀ। ਇਸ ਤਰ੍ਹਾਂ ਆਪਣਾ ਤੜਕਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ ਜਿਹੜੀ ਆਪਾਂ ਬਣਾ ਕੇ ਰੱਖੀ ਹੋਈ ਹੈ, ਠੀਕ ਹੈ ਜੀ। ਲਓ ਜੀ, ਸਾਰੀ ਦਾਲ ਨੂੰ ਆਪਾਂ ਹੁਣ ਕੁੱਕਰ ਦੇ ਵਿੱਚੋਂ ਕੱਢ ਕੇ ਕੜਾਹੀ ਦੇ ਵਿੱਚ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ। ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ। ਬਹੁਤ ਹੀ ਵਧੀਆ ਤੇ ਟੇਸਟੀ ਤੇ ਬਹੁਤ ਤਰਕਾਰੀ ਤੇ ਚਟਪਟੀ ਇਹ ਦਾਲ ਬਣ ਕੇ ਆਪਣੀ ਤਿਆਰ ਹੋਈ ਹੈ। ਇੰਨੀ ਵਧੀਆ, ਤੁਸੀਂ ਇਹਨੂੰ ਚੌਲਾਂ ਦੇ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ। ਆਪਾਂ ਇਹਨੂੰ ਮੀਡੀਅਮ ਵੀ, ਜੇ ਤੁਸੀਂ ਚਾਹੋ ਤਾਂ ਇਹਨੂੰ ਮੀਡੀਅਮ ਵੀ ਰੱਖ ਸਕਦੇ ਹੋ, ਜ਼ਿਆਦਾ ਪਤਲੀ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ, ਗਾੜ੍ਹੀ ਰੱਖੋ, ਪਤਲੀ ਰੱਖੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਇਸ ਦਾਲ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ।
ਲਓ ਜੀ, ਹੁਣ ਆਪਾਂ ਇੱਕ ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਗੈਸ ਤੇ, ਤਾਂ ਕਿ ਇਹ ਚੰਗੀ ਤਰ੍ਹਾਂ ਆਪਣੇ ਤੜਕਾ ਇਹਦੇ ਵਿੱਚ ਮਿਕਸ ਹੋ ਜਾਏ ਦਾਲ ਦੇ ਵਿੱਚ। ਬਹੁਤ ਹੀ ਜ਼ਿਆਦਾ ਵਧੀਆ, ਤੇ ਦੇਖੋ ਕਿੰਨਾ ਵਧੀਆ ਕਲਰ ਆਇਆ ਆਪਣੀ ਦਾਲ ਦਾ। ਲਓ ਜੀ, ਇੱਕ ਦੋ ਮਿੰਟ ਆਪਾਂ ਹੁਣ ਚੰਗੀ ਤਰ੍ਹਾਂ ਪਕਾ ਲਿਆ ਹੈ, ਤੁਸੀਂ ਦੇਖ ਸਕਦੇ ਹੋ, ਤੇ ਗੈਸ ਆਪਣਾ ਬਿਲਕੁਲ ਘੱਟ ਹੈ। ਦਾਲ ਬਣ ਕੇ ਆਪਣੀ ਬਿਲਕੁਲ ਰੈਡੀ ਹੈ ਇਸ ਟਾਈਮ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਦਾਲ ਬਣ ਕੇ ਤਿਆਰ ਹੋਈ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ। ਇਹਨੂੰ ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ, ਬੱਚਿਆਂ ਨੂੰ ਖਵਾਓ, ਆਪਣੇ ਵੱਡਿਆਂ ਨੂੰ ਖਵਾਓ, ਬਹੁਤ ਖੁਸ਼ ਹੋ ਕੇ ਖਾਣਗੇ। ਦਾਲ ਦੇ ਤਾਂ ਵੈਸੇ ਹੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ, ਤੁਸੀਂ ਜ਼ਰੂਰ ਬਣਾਇਆ ਕਰੋ ਘਰ ਦੇ ਵਿੱਚ। ਪਰ ਇਸ ਤਰੀਕੇ ਨਾਲ ਜਦੋਂ ਬਣਾਓਗੇ ਨਾ, ਤਾਂ ਦਾਲ ਦਾ ਟੇਸਟ ਕੁਝ ਜ਼ਿਆਦਾ ਹੀ ਵੱਧ ਕੇ ਆਊਗਾ। ਲਓ ਜੀ, ਗੈਸ ਨੂੰ ਕਰਤਾ ਆਪਾਂ ਬੰਦ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਪਣੀ ਦਾਲ ਦਾ ਆ ਚੁੱਕਿਆ ਹੈ। ਜਿੰਨੀ ਇਹ ਦੇਖਣ ਨੂੰ ਵਧੀਆ ਲੱਗ ਰਹੀ ਹੈ, ਉਨੀ ਇਹ ਖਾਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਹੈ। ਘਰ ਦੇ ਵਿੱਚ ਜ਼ਰੂਰ ਬਣਾਇਓ ਮੇਰੇ ਕਹਿਣ ਤੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਤੁਹਾਨੂੰ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਅਸੀਂ ਤੁਹਾਨੂੰ ਜੋ ਵੀ ਦਿਖਾਈਏ ਬਿਲਕੁਲ ਰੀਅਲ ਔਰ ਸਹੀ ਦਿਖਾਈਏ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਓਕੇ ਜੀ, thank you, bye.